ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ ਡੀਆਈਜੀ ਹਰਚਰਨ ਸਿੰਘ ਭੁੱਲਰ ਤੋਂ, ਜਿਨ੍ਹਾਂ ਨੂੰ ਸੀਬੀਆਈ ਦਫ਼ਤਰ ਲਿਆਂਦਾ ਗਿਆ। ਦੱਸਦੇ ਕਿ ਮੈਡੀਕਲ ਕਰਾਉਣ ਤੋਂ ਬਾਅਦ ਉਹਨਾਂ ਨੂੰ ਸੀਬੀਆਈ ਦਫ਼ਤਰ ਲਿਆਂਦਾ ਗਿਆ। ਕਿਸੇ ਵੀ ਸਮੇਂ ਚੰਡੀਗੜ੍ਹ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਅੱਠ ਲੱਖ ਰੁਪਏ ਰਿਸ਼ਵਤ ਮੰਗਣ ਦੇ ਮਾਮਲੇ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ ਔਰ ਆਪਣੇ ਆਪ ਦੇ ਵਿੱਚ ਇੱਕ ਬੇਹੱਦ ਵੱਡੀ ਗ੍ਰਿਫਤਾਰੀ ਹੈ। ਸੋ ਦੱਸ ਦਈਏ ਕਿ ਹੋਰ ਅਜਿਹੇ ਜਿਹੜੇ ਮੁਲਾਜ਼ਮ, ਸਰਕਾਰੀ ਮੁਲਾਜ਼ਮ ਕਿਸੇ ਵੀ ਵਿਭਾਗ ਦੇ ਵਿੱਚ ਹੋਣ, ਜੇਕਰ ਇਸ ਤਰੀਕੇ ਦੇ ਨਾਲ ਸੇਵਾ ਪਾਣੀ ਦੀ ਕੋਈ ਕਾਲੀ ਕਮਾਈ ਲੈਂਦਾ ਹੈ, ਖਾਂਦਾ ਹੈ, ਤਾਂ ਫਿਰ ਉਸ ਨੂੰ ਵੀ ਅਸੀਂ ਕਹਿ ਸਕਦੇ ਹਾਂ ਇੱਥੇ ਸਾਫ਼ ਤੌਰ ਤੇ ਅੰਦਾਜ਼ਾ ਹੋ ਗਿਆ ਹੋਵੇਗਾ ਕਿ ਬਿਲਕੁਲ ਗਵਾਰਾ ਨਹੀਂ ਹੋਏਗਾ, ਯਾਨੀ ਕਿ ਕਿਸੇ ਵੀ ਕੀਮਤ ਤੇ ਇਹ ਬਰਦਾਸ਼ਤ ਨਹੀਂ ਹੋਏਗਾ ਕਿ ਤੁਸੀਂ ਰਿਸ਼ਵਤ ਲਓ ਔਰ ਤੁਹਾਨੂੰ ਬਿਲਕੁਲ ਵੀ ਕੋਈ ਕੁਝ ਨਾ ਕਵੇ। ਤਾਂ ਇਹ ਤਸਵੀਰਾਂ ਦਿਖਾ ਰਹੇ ਥੋੜੀ ਦੇਰ ਪਹਿਲਾਂ ਦੀਆਂ ਤਸਵੀਰਾਂ ਨੇ। ਸੀਬੀਆਈ ਦੱਸ ਦਈਏ ਕਿ ਮੈਡੀਕਲ ਕਰਵਾ ਕੇ ਹਰਚਰਨ ਸਿੰਘ ਭੁੱਲਰ ਨੂੰ ਲੈ ਕੇ ਆਈ ਹੈ, ਤਾਂ ਉਹਨਾਂ ਨੇ ਮੂੰਹ ਤੇ ਰੁਮਾਲ ਬੰਨਿਆ ਹੋਇਆ, ਯਾਨੀ ਕਿ ਮੂੰਹ ਢੱਕਿਆ ਹੋਇਆ ਹੈ। ਤਾਂ ਸੁਭਾਵਿਕ ਤੌਰ ਤੇ ਅਜਿਹਾ ਇਹ ਗੁਨਾਹ ਕੀਤਾ ਜਿਸ ਨੂੰ ਲੈ ਕੇ ਰੰਗੇ ਹੱਥੀਂ ਜਦੋਂ ਇਹ ਗ੍ਰਿਫਤਾਰੀ ਹੋਈ ਹੈ। ਹਾਲਾਂਕਿ ਅਜੇ ਸਾਰਾ ਕੁਝ ਪ੍ਰੂਫ ਹੋਣਾ ਬਾਕੀ ਹੈ, ਕੋਰਟ ਦੇ ਵਿੱਚ ਕੇਸ ਚੱਲੇਗਾ, ਪਰ ਰਿਮਾਂਡ ਜਿਹੜਾ ਹੈ ਉਹ ਹੁਣ ਲਿਆ ਜਾਏਗਾ, ਜਿਸ ਦੇ ਵਿੱਚ ਹੋਰ ਖੁਲਾਸੇ ਹੋ ਸਕਦੇ ਨੇ। ਔਰ ਸ਼ਿਕਾਇਤਕਰਤਾ ਦੇ ਵੱਲੋਂ ਵੀ ਦੱਸਿਆ ਗਿਆ ਕਿ ਕਿਸ ਤਰੀਕੇ ਉਸ ਤੋਂ ਰਕਮ ਮੰਗੀ ਗਈ ਹੈ ਔਰ ਜਿਸ ਤੋਂ ਬਾਅਦ ਇਹ ਉਹਨਾਂ ਨੇ ਟਰੈਪ ਲਗਵਾਇਆ ਸੀਬੀਆਈ ਦੀ ਮਦਦ ਦੇ ਨਾਲ। ਸੀਬੀਆਈ ਨੇ ਹੁਣ ਕਾਬੂ ਕਰ ਲਿਆ ਹੈ। ਤਾਂ ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਇੱਕ ਵੱਡਾ ਮਾਮਲਾ ਜਿਸ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਨੇ, ਕਿਉਂਕਿ ਲਗਾਤਾਰ ਘਰ ਦੇ ਵਿੱਚ ਚੈਕਿੰਗ ਹੋ ਰਹੀ ਹੈ, ਰੇਡ ਜਿਹੜੀ ਹੈ ਮਾਰੀ ਗਈ ਹੈ, ਤਾਂ ਹਰ ਇੱਕ ਚੀਜ਼ ਜਿਹੜੀ ਹੈ ਫਰੋਲੀ ਜਾ ਰਹੀ ਹੈ, ਜਿਸ ਦੇ ਵਿੱਚੋਂ ਵੱਡੇ ਪੱਧਰ ਤੇ ਕੈਸ਼ ਹੋਵੇ, ਗੋਲਡ ਹੋਵੇ, ਮਹਿੰਗੀਆਂ ਚੀਜ਼ਾਂ ਹੋਣ, ਹਰ ਕੋਈ ਜਿਹੜਾ ਦੇਖ ਕੇ ਹੈਰਾਨ ਹੈ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਇੰਨਾ ਕੁਝ ਲੁਕੋ ਕੇ ਰੱਖਿਆ ਗਿਆ ਸੀ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਡੀਆਈਜੀ ਹਰਚਰਨ ਭੁੱਲਰ, ਜਿਨ੍ਹਾਂ ਨੂੰ ਲਿਆਂਦਾ ਗਿਆ ਹੈ ਸੀਬੀਆਈ ਦਫ਼ਤਰ ਵਾਪਸ। ਆ ਦੱਸ ਦਈਏ ਕਿ ਉਹਨਾਂ ਨੇ ਮੂੰਹ ਢੱਕਿਆ ਹੋਇਆ ਹੈ, ਜੋ ਤੇ ਤਸਵੀਰ ਜਿਹੜੀ ਹੈ ਪਹਿਲੀ ਤਸਵੀਰ ਗ੍ਰਿਫਤਾਰ ਗ੍ਰਿਫਤਾਰ ਤੋਂ ਬਾਅਦ ਦੀ ਸਾਹਮਣੇ ਆਈ ਹੈ ਔਰ ਹੁਣ ਰਿਸ਼ਵਤ ਕਾਂਡ ਦੇ ਵਿੱਚ ਡੀਆਈਜੀ ਸਾਹਿਬ ਫਸ ਗਏ ਨੇ। ਤਾਂ ਸੁਭਾਵਿਕ ਤੌਰ ਤੇ ਸੀਬੀਆਈ ਦੇ ਵੱਲੋਂ ਲਗਾਤਾਰ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਹੁਣ ਮੈਡੀਕਲ ਕਰਾਉਣ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ ਔਰ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ। ਸੀਬੀਆਈ ਦਫ਼ਤਰ ਸਿੱਧਾ ਰੁਖ ਕਰਾਂਗੇ ਚੰਡੀਗੜ੍ਹ ਤੋਂ, ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਲਾਈਵ ਮੌਜੂਦ ਨੇ। ਉਮੇਸ਼, ਜਾਨਣਾ ਚਾਹਾਂਗੇ ਕਿਉਂਕਿ ਥੋੜੀ ਦੇਰ ਦੇ ਵਿੱਚ ਸੁਭਾਵਿਕ ਤੌਰ ਤੇ ਕੋਰਟ 'ਚ ਲਿਆਂਦਾ ਜਾਏਗਾ ਔਰ ਹੋਰ ਕੀ ਵਧੇਰੇ ਜਾਣਕਾਰੀ ਹੈ? ਮੈਡੀਕਲ ਕਰਵਾ ਲਿਆ ਗਿਆ ਹੈ ਡੀਆਈਜੀ ਸਾਹਿਬ ਦਾ, ਔਰ ਨਾਲ ਹੀ ਇਹ ਵੀ ਦੱਸਿਓ ਕਿ ਘਰ ਦੇ ਵਿੱਚ ਜਿਹੜੀ ਨੋਟਾਂ ਦੀ ਗਿਣਤੀ ਚੱਲ ਰਹੀ ਸੀ ਉਸ ਨੂੰ ਲੈ ਕੇ ਕੀ ਅਪਡੇਟ ਹੈ?
ਦੇਖੋ, ਰਿਸਰਚ ਜਿਹੜੀ ਹੈਗੀ ਹੈ, ਸਰਚ ਜਿਹੜੀ ਹੈਗੀ ਹੈ, ਉਹ ਤਾਂ ਚੱਲਦੀ ਰਹਿਣੀ ਹੈ, ਇਨਵੈਸਟੀਗੇਸ਼ਨ ਚੱਲਦੀ ਰਹਿਣੀ ਹੈ। ਗੱਲ ਇਹ ਹੈ ਕਿ ਮੈਡੀਕਲ ਕਰਾ ਲਿਆ ਗਿਆ ਸੀਬੀਆਈ ਨੇ। ਹੁਣ ਚੰਡੀਗੜ੍ਹ ਜ਼ਿਲ੍ਹਾ ਕੋਰਟ ਵਿੱਚ, ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੀ ਜਿਹੜੀ ਸੀਬੀਆਈ ਸਪੈਸ਼ਲ ਕੋਰਟ ਹੈ ਚੰਡੀਗੜ੍ਹ ਵਿੱਚ, ਉੱਥੇ ਪੇਸ਼ ਕਰਨਾ ਹੈ ਔਰ ਕਰੀਬ ਗਿਆਰਾਂ ਵਜੇ ਦਾ ਸਮਾਂ ਹੈ ਜਿਹੜਾ ਪੇਸ਼ ਕਰਨ ਦਾ ਹਾਲੇ ਹੈਗਾ ਸਮਾਂ। ਔਰ ਜਿਸ ਹਿਸਾਬ ਨਾਲ ਕੱਲ ਕੈਸ਼ ਬਰਾਮਦ ਹੋਇਆ ਜਾਂ ਜੋ ਹੈ ਗੋਲਡ ਦੀ ਗੱਲ ਆਈ ਹੈ, ਗੱਡੀਆਂ ਦੀ ਗੱਲ ਆਈ ਹੈ, ਪ੍ਰਾਪਰਟੀ ਦੀ ਗੱਲ ਆਈ ਹੈ, ਉਹ ਜਾਂਚ ਦਾ ਵਿਸ਼ਾ ਹੈ। ਔਰ ਕਰੋੜ ਪੰਜ ਕਰੋੜ ਦੇ ਕਰੀਬ ਕੈਸ਼ ਘਰੋਂ ਬਰਾਮਦ ਹੋਇਆ। ਤਾਂ ਇਹ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ। ਔਰ ਕੱਲ ਅਸੀਂ ਰਾਤੀ ਕੰਪਲੇਨੈਂਟ ਨਾਲ ਵੀ, ਆਕਾਸ਼ ਬੱਤਾ ਨਾਲ ਵੀ ਗੱਲ ਕੀਤੀ ਸੀ, ਤਾਂ ਆਕਾਸ਼ ਬੱਤਾ ਨੇ ਦੱਸਿਆ ਕਿ ਮੈਨੂੰ ਇੱਕ ਐਫ ਆਈ ਆਰ ਸੀਗੀ ਉਹਨਾਂ ਦੇ ਖਿਲਾਫ ਦੋ ਹਜ਼ਾਰ ਤੇਈ 'ਚ, ਉਹਨੂੰ ਸੈਟਲ ਕਰਨ ਲਈ ਇੱਕ ਮਿਡਲਮੈਨ ਦੇ ਜ਼ਰੀਏ ਗੱਲ ਚੱਲ ਰਹੀ ਸੀ ਔਰ ਮੈਨੂੰ ਧਮਕਾਇਆ ਜਾ ਰਿਹਾ ਸੀਗਾ ਕਿ ਤੈਨੂੰ ਕੇਸ 'ਚ ਕੱਢ ਦਾਂਗੇ ਜੇ ਪੈਸੇ ਨਹੀਂ ਦਿੱਤੇ।
ਹੂੰ
ਅੱਠ ਲੱਖ ਦੀ ਮੰਗ ਕੀਤੀ ਗਈ, ਇਸ ਕਰਕੇ ਪੰਜ ਲੱਖ ਦੀ ਪਹਿਲੀ ਕਿਸ਼ਤ ਜਿਹੜੀ ਉਹ ਦੇਣ ਗਿਆਰਾਂ ਤਰੀਕ ਨੂੰ ਮੈਂ ਕੰਪਲੇਂਟ ਕੀਤੀ ਹੈ ਤੇ ਉਸ ਤੋਂ ਬਾਅਦ ਟਰੈਪ ਲਾਇਆ ਗਿਆ। ਉਸ ਤੋਂ ਬਾਅਦ ਡੀਆਈਜੀ ਹਰਚਰਨ ਭੁੱਲਰ ਨੂੰ ਉਹਨਾਂ ਦੇ ਆਫਿਸ, ਮੋਹਾਲੀ ਆਫਿਸ ਤੋਂ ਅਰੈਸਟ ਕੀਤਾ ਗਿਆ ਔਰ ਸੀਬੀਆਈ ਦੀ ਕਸਟਡੀ ਵਿੱਚ ਹੈ। ਤਸਵੀਰਾਂ ਸੀਬੀਆਈ ਆਫਿਸ ਦੀਆਂ, ਸੈਕਟਰ ਤੀਹ ਸੀਬੀਆਈ ਦਾ ਆਫਿਸ ਹੈ ਇੱਥੇ। ਔਰ ਗਿਆਰਾਂ ਵਜੇ ਦੇ ਕਰੀਬ ਜਿਹੜਾ ਸਮਾਂ ਸਾਨੂੰ ਦੱਸਿਆ ਜਾ ਰਿਹਾ ਕਿ ਸ਼ਾਇਦ ਚੰਡੀਗੜ੍ਹ ਕੋਰਟ ਵਿੱਚ, ਸੀਬੀਆਈ ਦੀ ਸਪੈਸ਼ਲ ਕੋਰਟ ਹੈ ਚੰਡੀਗੜ੍ਹ, ਉੱਥੇ ਪੇਸ਼ ਕੀਤਾ ਜਾਏਗਾ ਦੋਨੋਂ ਅਕਿਊਜ਼ ਨੂੰ ਔਰ ਉੱਥੇ ਅੱਗੇ ਰਿਮਾਂਡ ਲੈ ਕੇ ਫਿਰ ਅੱਗੇ ਜਾਂ ਜੁਡੀਸ਼ਰੀ ਕਿੰਨੇ ਦਿਨ ਦਾ ਮਿਲਦਾ ਹੈ ਇਹ ਦੇਖਣਾ ਹੋਏਗਾ ਔਰ ਸ਼ਾਇਦ ਪਟਿਆਲਾ ਜੇਲ੍ਹ ਜਾਂ ਨਾਭਾ ਜਾਂ ਪਟਿਆਲਾ ਜੇਲ੍ਹ ਵਿੱਚ ਕਿੱਥੇ ਭੇਜਿਆ ਵੀ ਜਾ ਸਕਦਾ ਹੈ। ਤਾਂ ਇਹ ਫਿਲਹਾਲ ਅਪਡੇਟ ਹੈ ਕਿ ਚੰਡੀਗੜ੍ਹ ਦੀ ਸੀਬੀਆਈ ਕੋਰਟ ਵਿੱਚ ਪੇਸ਼ ਕੀਤਾ ਜਾਏਗਾ ਡੀਆਈਜੀ ਐਚਐਸ ਭੁੱਲਰ ਨੂੰ।
ਹੂੰ
ਇਹ ਅਪਡੇਟ ਹੈ। ਫਿਲਹਾਲ ਜਿਹੜੀ ਸਰਚ ਹੈ, ਹੋਰ ਜਿਹੜੀ ਸਾਰੀ ਕਾਰਵਾਈ ਹੈ ਉਹ ਚੱਲ ਰਹੀ ਹੈ ਕਿਉਂਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਲੇ। ਤਾਂ ਇਹ ਦੇਖਣਾ ਹੋਏਗਾ ਕਿ ਅੱਜ ਕੋਰਟ ਜਿਹੜਾ ਹੈਗਾ ਕਿੰਨੇ ਦਿਨ ਦਾ ਜੁਡੀਸ਼ੀਅਲ ਰਿਮਾਂਡ ਭੇਜਦਾ ਹੈ ਜਾਂ ਕਿੰਨੇ ਦਿਨ ਦੀ ਅੱਗੇ ਸੀਬੀਆਈ ਮੰਗ ਕਰਦੀ ਹੈ, ਇਹ ਦੇਖਣਾ ਹੋਏਗਾ। Over to you.
ਸੋ ਬਿਲਕੁਲ ਇਹ ਤਸਵੀਰਾਂ ਅਸੀਂ ਦੇਖ ਰਹੇ ਹਾਂ। ਤਾਂ ਚੰਡੀਗੜ੍ਹ ਦੇ ਵਿੱਚ ਦੱਸ ਦਈਏ ਕਿ ਜ਼ਿਲ੍ਹਾ ਅਦਾਲਤ ਦੇ ਵਿੱਚ ਸੀਬੀਆਈ ਦੀ ਸਪੈਸ਼ਲ ਕੋਰਟ ਹੈ, ਉੱਥੇ ਪੇਸ਼ ਕੀਤਾ ਜਾਣਾ ਹੈ। ਥੋੜੀ ਦੇਰ ਦੇ ਵਿੱਚ ਪੇਸ਼ੀ ਜਿਹੜੀ ਹੋਏਗੀ। ਤਾਂ ਫਿਲਹਾਲ ਉਮੇਸ਼, ਸ਼ੁਕਰੀਆ ਹੈ ਤਮਾਮ ਜਾਣਕਾਰੀ ਲਈ, ਫਿਰ ਤੋਂ ਤੁਹਾਡਾ ਜ਼ਰੂਰ ਰੁਖ ਕਰਾਂਗੇ, ਪਰ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ। ਔਰ ਆਖਿਰਕਾਰ ਸ਼ਿਕਾਇਤ ਦੇ ਵਿੱਚ ਕੀ ਸੀ, ਇਸ ਦਾ ਵੀ ਜ਼ਰੂਰ ਜ਼ਿਕਰ ਕਰੀਏ। ਕਿਹੜੀ ਸ਼ਿਕਾਇਤ ਤੇ ਇਹ ਕਾਰਵਾਈ ਹੋਈ ਹੈ ਸੀਬੀਆਈ ਦੇ ਵੱਲੋਂ ਉਨੱਤੀ ਅਕਤੂਬਰ ਨੂੰ? ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਜੋ ਸ਼ਿਕਾਇਤਕਰਤਾ ਦਾ ਕਹਿਣਾ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਉਨੱਤੀ ਅਕਤੂਬਰ ਨੂੰ ਉਸ ਤੇ ਇੱਕ ਕੇਸ ਦਰਜ ਹੁੰਦਾ ਹੈ। ਕਾਰੋਬਾਰ ਦੇ ਲਈ ਫਰਜ਼ੀਵਾੜੇ ਦੇ ਉਸ ਤੇ ਇਲਜ਼ਾਮ ਲੱਗਦੇ ਨੇ। ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਡੀਆਈਜੀ ਦਾ ਕਰੀਬੀ ਉਸ ਨੂੰ ਮਿਲਦਾ ਹੈ ਔਰ ਕੇਸ ਰਫਾ ਦਫਾ ਕਰਨ ਦੇ ਲਈ ਰਿਸ਼ਵਤ ਮੰਗੀ ਜਾਂਦੀ ਹੈ। ਸੇਵਾ ਪਾਣੀ ਦੇ ਨਾਮ ਤੇ ਰਿਸ਼ਵਤ ਮੰਗੀ ਜਾਂਦੀ ਹੈ। ਟੋਕਨ ਅਮਾਉਂਟ ਜਿਹੜਾ ਹੈ ਉਸ ਦੇ ਤੌਰ ਤੇ ਇੱਕ ਲੱਖ ਰੁਪਏ ਮੰਗੇ ਗਏ। ਪੈਸੇ ਦੇਣ ਤੋਂ ਮਨਾ ਕੀਤਾ ਗਿਆ ਤਾਂ ਡੀਆਈਜੀ ਦੇ ਦਫ਼ਤਰ ਦੇ ਵਿੱਚ ਬੁਲਾ ਲਿਆ ਗਿਆ। ਗੁੱਸੇ ਦੇ ਵਿੱਚ ਡੀਆਈਜੀ ਨੇ ਕਿਹਾ ਕਿ ਪੈਸੇ ਕਿਉਂ ਨਹੀਂ ਦੇ ਰਹੇ, ਤਾਂ ਚਾਰ ਲੱਖ ਰੁਪਏ ਲੈ ਕੇ ਚੰਡੀਗੜ੍ਹ ਬੁਲਾਇਆ ਗਿਆ। ਪੈਸੇ ਲੈ ਦੇਣ ਦੀ ਥਾਂ ਤੇ ਸੀਬੀਆਈ ਨੂੰ ਸ਼ਿਕਾਇਤ ਕਰ ਦਿੱਤੀ ਔਰ ਡੀਆਈਜੀ ਦੇ ਖਿਲਾਫ ਹੁਣ ਐਫ ਆਈ ਆਰ ਜਿਹੜੀ ਹੈ ਉਹ ਦਰਜ ਹੋਈ ਹੈ, ਗ੍ਰਿਫਤਾਰੀ ਹੋ ਗਈ ਹੈ ਔਰ ਹੁਣ ਮੈਡੀਕਲ ਕਰਾ ਲਿਆ ਗਿਆ, ਕੋਰਟ 'ਚ ਪੇਸ਼ ਕੀਤਾ ਜਾਏਗਾ। ਤਾਂ ਵਿਚੋਲੇ ਦੇ ਰਾਹੀਂ ਦੱਸੀ ਕਿ ਕਾਰੋਬਾਰੀ ਤੋਂ ਰਿਸ਼ਵਤ ਮੰਗੀ ਗਈ, ਕੇਸ ਦੇ ਵਿੱਚ ਕਾਰਵਾਈ ਕਾਰਵਾਈ ਨਾ ਕਰਨ ਬਦਲੇ ਮੰਥਲੀ ਪੇਮੈਂਟ ਮੰਗੀ ਗਈ। ਤਾਂ ਰਿਸ਼ਵਤ ਨਾ ਦੇਣ ਤੇ ਝੂਠੇ ਕੇਸ 'ਚ ਫਸਾਉਣ ਦੀ ਧਮਕੀ ਵੀ ਦਿੱਤੀ ਗਈ ਸ਼ਿਕਾਇਤਕਰਤਾ ਨੂੰ ਔਰ ਸਬੂਤ ਦੇ ਤੌਰ ਤੇ ਦੱਸੀਏ ਕਿ WhatsApp ਤੇ ਉਸ ਦਾ ਕਹਿਣਾ ਹੈ ਕਿ ਕਾਲ ਕੀਤੀ ਗਈ ਔਰ ਕਾਲ ਦੇ ਵਿੱਚ ਡੀਆਈਜੀ ਨੇ ਕਿਹਾ ਕਿ ਅੱਠ ਫੜਨੇ ਨੇ ਅੱਠ। ਡੀਆਈਜੀ ਦੇ ਨੰਬਰ ਤੋਂ ਦੱਸੀਏ ਕਿ WhatsApp ਕਾਲ ਜਿਹੜੀ ਹੈ ਆਈ ਸੀ। WhatsApp ਕਾਲ ਦਾ ਮਕਸਦ ਇਹੀ ਹੁੰਦਾ ਹੈ, ਜੇਕਰ ਕੋਈ WhatsApp ਕਾਲ ਕਰਦਾ ਹੈ ਖਾਸ ਤੌਰ ਤੇ ਅਜਿਹੇ ਸ਼ੱਕੀ ਮਾਮਲਿਆਂ ਦੇ ਵਿੱਚ, ਤਾਂ ਕਿਉਂਕਿ ਰਿਕਾਰਡਿੰਗ ਜਿਹੜੀ ਹੈ WhatsApp ਕਾਲ ਦੀ ਨਹੀਂ ਹੁੰਦੀ। ਹਾਲਾਂਕਿ ਜਦੋਂ WhatsApp ਕਾਲ ਚੱਲ ਰਹੀ ਹੁੰਦੀ ਹੈ ਉਸ ਤੇ ਨਾਮ ਆਉਂਦਾ ਹੈ, ਨੰਬਰ ਆਉਂਦਾ ਹੈ, ਤਾਂ ਦੂਸਰੇ ਫੋਨ ਤੋਂ ਸੁਭਾਵਿਕ ਤੌਰ ਤੇ ਰਿਕਾਰਡ ਜਿਹੜੀ ਹੈ ਉਹ ਕਾਲ ਕੀਤੀ ਜਾ ਸਕਦੀ ਹੈ। ਅਮੂਮਨ ਤੌਰ ਤੇ ਅਸੀਂ ਵੇਖਦੇ ਹਾਂ ਜਦੋਂ ਧਮਕੀਆਂ ਦੀਆਂ ਇਸ ਤਰੀਕੇ ਦੀ ਕਾਲਸ ਹੁੰਦੀਆਂ ਨੇ ਤਾਂ ਫਿਰ ਇਸ ਤਰੀਕੇ ਦੇ ਨਾਲ ਹੀ ਇਹਨਾਂ ਨੂੰ ਰਿਕਾਰਡ ਕੀਤਾ ਜਾਂਦਾ ਹੈ। ਔਰ ਸਬੂਤ ਜਿਹੜੇ ਨੇ ਸਾਰੇ ਦੇ ਦਿੱਤੇ ਗਏ ਨੇ ਸ਼ਿਕਾਇਤਕਰਤਾ ਦੇ ਵੱਲੋਂ, ਕਿਉਂਕਿ ਸ਼ਿਕਾਇਤਕਰਤਾ ਨੂੰ ਅਸੀਂ ਧਿਆਨ ਨਾਲ ਸੁਣੀਏ ਤਾਂ ਫਿਰ ਉਹਨਾਂ ਦੇ ਵੱਲੋਂ ਇਹੀ ਦੱਸਿਆ ਗਿਆ ਹੈ ਕਿ ਸਾਰੇ ਸਬੂਤ ਨੇ। ਹਾਲਾਂਕਿ ਬਹੁਤ ਜ਼ਿਆਦਾ ਉਹ ਖੁਲਾਸਾ ਤਾਂ ਨਹੀਂ ਕਰ ਸਕਦੇ ਕੈਮਰੇ ਤੇ, ਕਿਉਂਕਿ ਇਹ ਸਾਰਾ ਕੁਝ ਕੌਨਫੀਡੈਂਸ਼ੀਅਲ ਹੁੰਦਾ ਹੈ ਔਰ ਬਹੁਤ ਸੈਂਸਿਟਿਵ ਹੁੰਦਾ ਸਾਰਾ ਮਾਮਲਾ। ਤਾਂ ਫਿਰ ਸਬੂਤਾਂ ਦੇ ਚੱਲਦੇ ਹੀ ਸੀਬੀਆਈ ਨੇ ਅੱਗੇ ਕਾਰਵਾਈ ਕਰਨੀ ਹੈ, ਤਾਂ ਫਿਰ ਉਹ ਪ੍ਰਭਾਵਿਤ ਨਹੀਂ ਹੋਣੀ ਚਾਹੀਦੀ। ਤਾਂ ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਮਾਮਲਾ ਵੱਡਾ ਹੈ ਔਰ ਕੁੱਲ ਲਗਭਗ ਲਗਭਗ ਹੁਣ ਜਿਹੜੇ ਅਸੀਂ ਕਹਿ ਸਕਦੇ ਹਾਂ ਖੁਲਾਸੇ ਹੋ ਚੁੱਕੇ ਨੇ। ਤਾਂ ਸੀਬੀਆਈ ਦੀ ਰੇਡ ਹੈ, ਗੋਲਡ, ਲਗਜ਼ਰੀ ਗੱਡੀਆਂ, ਮਹਿੰਗੀਆਂ ਘੜੀਆਂ ਇਹ ਬਰਾਮਦ ਹੋਈਆਂ ਨੇ। ਆਪਣੇ ਆਪ ਦੇ ਵਿੱਚ ਇੱਕ ਵੱਡਾ ਅਸੀਂ ਕਹਿ ਸਕਦੇ ਹਾਂ ਖੁਲਾਸਾ ਇੱਥੇ ਹੁੰਦਾ ਹੋਇਆ ਨਜ਼ਰ ਆਇਆ ਹੈ, ਕਿਉਂਕਿ ਕਿਸੇ ਨੂੰ ਕਾਨੋ ਕਾਨ ਖਬਰ ਨਹੀਂ ਸੀ ਕਿ ਅਜਿਹਾ ਕੁਝ ਵਾਪਰ ਰਿਹਾ ਹੈ, ਅਜਿਹਾ ਕੁਝ ਹੋ ਰਿਹਾ ਹੈ ਔਰ ਇੰਨਾ ਜ਼ਿਆਦਾ ਖਾਸ ਤੌਰ ਤੇ ਸੇਵਾ ਪਾਣੀ ਦੇ ਨਾਮ ਤੇ ਇੰਨੀ ਜ਼ਿਆਦਾ ਵੱਡੇ ਪੱਧਰ ਤੇ ਜਿਹੜੀ ਕਾਲੀ ਕਮਾਈ ਅਸੀਂ ਕਹਿ ਸਕਦੇ ਹਾਂ ਉਹ ਕੀਤੀ ਜਾ ਰਹੀ ਸੀ। ਤਾਂ ਕੀ ਕੁਝ ਬਰਾਮਦ ਹੋਇਆ ਹੈ? ਸਭ ਤੋਂ ਪਹਿਲਾਂ ਪੰਜ ਕਰੋੜ ਕੈਸ਼ ਮਿਲਿਆ ਹੈ, ਡੇਢ ਕਿਲੋ ਸੋਨਾ ਆਪਣੇ ਆਪ ਦੇ ਵਿੱਚ ਮਾਇਨੇ ਰੱਖਦੀ ਹੈ ਇੰਨੀ ਵੱਡੀ ਰਕਮ। ਇੱਕ ਨੋਟਾਂ ਦੇ ਬੰਡਲ ਅਸੀਂ ਤਸਵੀਰਾਂ 'ਚ ਲਗਾਤਾਰ ਦਿਖਾ ਰਹੇ ਹਾਂ। ਡੇਢ ਕਿਲੋ ਸੋਨੇ ਦੇ ਗਹਿਣੇ ਬਰਾਮਦ ਹੋਏ ਨੇ ਔਰ ਕਈ ਪ੍ਰਾਪਰਟੀ ਦੇ ਦਸਤਾਵੇਜ਼ ਬਰਾਮਦ ਹੋਏ ਨੇ ਜੋ ਕਿ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਦੱਸੀ ਜਾ ਰਹੀ ਹੈ, ਉਹ ਪ੍ਰਾਪਰਟੀ ਦੇ ਕਾਗਜ਼ਾਤ ਬਰਾਮਦ ਹੋਏ ਨੇ। ਮਰਸੀਡੀਜ਼ ਤੇ ਆਡੀ ਕਾਰ ਦੇ ਲਾਕਰ ਦੀਆਂ ਚਾਬੀਆਂ ਜਿਹੜੀਆਂ ਨੇ, ਮਰਸੀਡੀਜ਼, ਆਡੀ ਕਾਰ ਅਤੇ ਲੋਕਰ ਦੀਆਂ ਚਾਬੀਆਂ ਬਰਾਮਦ ਹੋਈਆਂ ਨੇ। ਬਾਈ ਲਗਜ਼ਰੀ ਘੜੀਆਂ ਬਰਾਮਦ ਹੋਈਆਂ ਨੇ ਜਿਨ੍ਹਾਂ ਦੀ ਕੀਮਤ ਲੱਖਾਂ ਦੇ ਵਿੱਚ ਦੱਸੀ ਜਾ ਰਹੀ ਹੈ, ਕੋਈ ਹਜ਼ਾਰਾਂ ਦੇ ਵਿੱਚ ਕੀਮਤ ਉਸ ਦੀ ਨਹੀਂ ਹੈ। ਤਾਂ ਇੰਨਾ ਜ਼ਿਆਦਾ ਇਹ ਸਾਰਾ ਕੁਝ ਘਰ ਦੇ ਵਿੱਚੋਂ ਬਰਾਮਦ ਹੁਣ ਤੱਕ ਹੋਇਆ ਹੈ। ਹਾਲਾਂਕਿ ਸਰਚ ਲਗਾਤਾਰ ਚੱਲ ਰਹੀ ਹੈ, ਅਜੇ ਹੋਰ ਵੀ ਹੋਰ ਵੀ ਅਹਿਮ ਖੁਲਾਸੇ ਹੋ ਸਕਦੇ ਨੇ। ਚਾਲੀ ਲੀਟਰ ਵਿਦੇਸ਼ੀ ਜਿਹੜੀ ਸ਼ਰਾਬ ਹੈ ਉਹ ਦੱਸੀ ਜਾ ਰਹੀ ਹੈ ਔਰ ਇਹ ਜਿਹੜੀਆਂ ਮਹਿੰਗੀਆਂ ਬੋਤਲਾਂ ਦੱਸੀਆਂ ਜਾ ਰਹੀਆਂ ਨੇ। ਤਾਂ ਇੱਕ ਡਬਲ ਬੈਰਲ ਗਨ ਹੈ, ਇੱਕ ਪਿਸਤੌਲ ਹੈ, ਇੱਕ ਰਿਵਾਲਵਰ ਹੈ, ਇੱਕ ਏਅਰ ਗਨ ਹੈ। ਇਹ ਸਾਰੇ ਹਥਿਆਰ ਜਿਹੜੇ ਨੇ, ਕਹਿ ਲਈਏ ਕਿ ਇਹ ਕੁੱਲ ਮਿਲਾ ਕੇ ਪਿਸਟਲਾਂ ਜਿਹੜੀਆਂ ਨੇ ਉਹ ਘਰ ਦੇ ਵਿੱਚੋਂ ਬਰਾਮਦ ਹੋਈਆਂ ਨੇ। ਤਾਂ ਇਹ ਸਾਰਾ ਕੁਝ ਬਰਾਮਦ ਹੋਇਆ ਹੈ ਔਰ ਆਪਣੇ ਆਪ ਦੇ ਵਿੱਚ ਬੇਹੱਦ ਵੱਡੇ ਖੁਲਾਸੇ ਨੇ, ਆਪਣੇ ਆਪ ਦੇ ਵਿੱਚ ਬਹੁਤ ਮਾਇਨੇ ਰੱਖਦਾ ਹੈ, ਕਿਉਂਕਿ ਡੀਆਈਜੀ ਰੈਂਕ ਦੇ ਅਧਿਕਾਰੀ ਜਿਸ ਦੀ ਜ਼ਿੰਮੇਵਾਰੀ ਵੱਡੀ ਹੈ ਕਿ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਾਲ ਕਿਸੇ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ, ਪਰ ਜਦੋਂ ਉਹੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤੇ ਜਾਣ ਤਾਂ ਵਾਕਈ ਫਰਕ ਪੈਂਦਾ ਹੈ ਔਰ ਇਸ ਤਰੀਕੇ ਦੀ ਬਰਾਮਦਗੀ ਘਰ ਦੇ ਵਿੱਚੋਂ ਹੋਈ ਹੋਵੇ।
DIG HS Bhullar ਨੂੰ ਸੀਬੀਆਈ ਨੇ ਟਰੈਪ ਲਾ ਕੇ ਅਰੈਸਟ ਕਰ ਲਿਆ ਹੈ। ਸੀਬੀਆਈ ਨੇ ਕੈਸ਼, ਜਵੈਲਰੀ ਸਾਰਾ ਕੁਝ ਜ਼ਬਤ ਕੀਤਾ ਔਰ ਲੇਕਿਨ ਕੰਪਲੇਂਟ ਕੀਤੀ ਸੀਗੀ ਸਾਡੇ ਨਾਲ ਨੇ ਆਕਾਸ਼ ਬੱਤਾ, ਜਿਨ੍ਹਾਂ ਨੇ ਕੰਪਲੇਂਟ ਦਿੱਤੀ ਸੀ। ਔਰ ਆਕਾਸ਼ ਬੱਤਾ, ਤੁਹਾਡੀ ਕੰਪਲੇਂਟ ਤੇ DIG Bhullar ਨੂੰ ਅਰੈਸਟ ਕੀਤਾ ਗਿਆ, ਇਹ ਸ਼ੁਰੂਆਤ ਕਦੋਂ ਹੋਈ?
ਸ਼ੁਰੂਆਤ ਹੋਈ ਕਿ ਪਿਛਲੇ ਮਹੀਨੇ ਤੋਂ ਇਹ ਮੇਰੇ ਤੇ ਥ੍ਰੈਟ ਕਰਨ ਲੱਗ ਗਏ। ਇਹਨਾਂ ਦਾ ਇੱਕ ਟਾਊਟ ਹੈ ਕ੍ਰਿਸ਼ਾਨੂ ਕਰਕੇ। ਮੈਨੂੰ ਮੇਰੇ ਤੇ ਦੋ ਹਜ਼ਾਰ ਤੇਈ ਚ ਇੱਕ ਝੂਠਾ ਮੁਕੱਦਮਾ ਦਰਜ ਹੋਇਆ ਸੀਗਾ ਸਰਹੰਦ, ਉਸ ਦੇ ਬਿਹਾਫ ਤੇ ਮੈਨੂੰ ਇਹਦਾ ਕਾਲ ਕਰਾਣੇ ਸ਼ੁਰੂ ਕਰ ਦਿੱਤੇ ਕਿ ਤੇਰਾ ਜਿਹੜਾ ਉਹ ਪਰਚਾ ਉਹਦਾ ਚਲਾਨ ਪੇਸ਼ ਕਰ ਦਿੱਤਾ ਜਾਏਗਾ, ਤੇਰੇ ਤੇ ਕੋਈ ਨਵਾਂ ਮੁਕੱਦਮਾ ਦੇ ਦਿੱਤਾ ਜਾਏਗਾ, ਭੁੱਲਰ ਸਾਹਿਬ ਨਾਲ ਮਿਲ ਕੇ ਚੱਲਣਾ ਪਊਗਾ, ਜੇ ਆਪਾਂ ਰਹਿਣਾ, ਜੇ ਵਪਾਰ ਕਰਨਾ ਤਾਂ ਭੁੱਲਰ ਸਾਹਿਬ ਨਾਲ ਮਿਲ ਕੇ ਚੱਲਣਾ ਪਊਗਾ। ਸੋ ਮੈਂ ਡਰਦਾ ਪਹਿਲਾਂ ਤਾਂ ਸੋਚਿਆ ਵੀ ਨਹੀਂ ਯਾਰ, ਬਟ ਫਿਰ ਮੈਂ ਸੋਚਿਆ ਮੇਰੇ ਬੱਚਿਆਂ ਦੇ ਪੈਸੇ, ਮਿਹਨਤ ਦੇ ਪੈਸੇ ਮੈਂ ਕਿਵੇਂ ਖਰਾਬ ਕਰ ਸਕਦਾ। ਫਿਰ ਉਸ ਤੋਂ ਬਾਅਦ ਮੈਂ ਗਿਆਰਾਂ ਤਰੀਕ ਨੂੰ ਆ ਕੇ ਸੀਬੀਆਈ ਦੇ ਵਿੱਚ ਕੰਪਲੇਂਟ ਦਿੱਤੀ, ਜਿੱਥੇ ਸੀਬੀਆਈ ਨੇ ਮੈਨੂੰ ਪੂਰਾ ਸਹਿਯੋਗ ਦਿੱਤਾ ਤੇ ਨਿਰਪੱਖ ਜਾਂਚ ਕਰਕੇ ਅੱਜ ਇਹਨੂੰ ਸਲਾਖਾਂ ਦੇ ਪਿੱਛੇ ਬਿਠਾ ਦਿੱਤਾ।
ਜਿਹੜੇ ਟੌਟ ਦੀ ਤੁਸੀਂ ਗੱਲ ਕੀਤੀ ਹੈ, ਕ੍ਰਿਸ਼ਨ ਨੂੰ ਮੇਰੇ ਖਿਆਲ ਕੀ ਨਾਮ ਸੀਗਾ?
ਕ੍ਰਿਸ਼ਾਨੂ।
ਕ੍ਰਿਸ਼ ਕ੍ਰਿਸ਼ਾਨੂ, ਉਹ ਕਿਵੇਂ ਟੱਚ ਵਿੱਚ ਆਇਆ?
ਉਹ ਮਤਲਬ ਕਿ ਪੁਰਾਣਾ ਹੀ ਜਾਣਦਾ ਸੀ ਜੀ ਉਹ ਤਾਂ ਮੈਨੂੰ।
ਅੱਛਾ, ਉਹ ਪੁਰਾਣਾ ਜਾਣਦਾ ਸੀ ਤੇ ਉਹਨੇ ਤੁਹਾਨੂੰ ਕਹਿਣਾ ਸ਼ੁਰੂ ਕਰਤਾ?
ਹਾਂਜੀ। ਜੀ ਜੀ ਜੀ
ਹਾਂ ਹਾਂ ਤੇ ਉਹਨੇ ਤੁਹਾਨੂੰ ਕਹਿਣਾ ਸ਼ੁਰੂ ਕਰਤਾ ਹੈ?
ਜੀ ਜੀ।
ਤੇ ਇਹ ਫਿਰ ਜਦੋਂ ਕਾਲਸ ਆਣੀ ਸ਼ੁਰੂ ਹੋਈ ਤੇ ਮੰਗਣੇ ਇਹਨਾਂ ਨੇ ਇਹ ਡਾਇਰੈਕਟ?
ਹਾਂਜੀ, ਇਹਨਾਂ ਨੇ ਮੈਨੂੰ ਅੱਠ ਲੱਖ ਰੁਪਏ ਦੀ ਡਿਮਾਂਡ ਕੀਤੀ ਸੀ, ਜਿਹਦੇ ਵਿੱਚ ਪੰਜ ਲੱਖ ਰੁਪਏ ਦੀ ਪਹਿਲੀ ਕਿਸ਼ਤ ਅੱਜ ਮੈਂ ਦੇਣੀ ਸੀ।
ਹੂੰ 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 ਹੂੰ
ਉਸ ਦੌਰਾਨ ਸੀਬੀਆਈ ਨੇ ਇਹਨਾਂ ਨੂੰ ਅਰੈਸਟ ਕੀਤਾ।
ਅੱਛਾ, ਪਹਿਲੀ ਕਿਸ਼ਤ ਜਦੋਂ ਦੇਣੀ ਸੀਗੀ ਤੇ ਅੱਠ ਲੱਖ ਮੰਗੀ ਪੂਰੇ ਹੀ ਕਿ?
ਹਾਂਜੀ ਹਾਂਜੀ। ਅੱਠ ਲੱਖ ਰੁਪਏ ਮੰਗਿਆ ਸੀਗਾ ਜੀ। ਹਾਂਜੀ
ਹੂੰ ਤੇ ਕਦੋਂ ਇਹ ਤੁਹਾਨੂੰ ਲੱਗਿਆ ਵੀ ਇਹਨਾਂ ਦੀ ਇਹ ਆਵਾਜ਼ ਹੈ ਜਾਂ ਇਹਨਾਂ ਨੇ ਕੀ ਕਿਹਾ ਕੁਝ?
ਹਾਂਜੀ ਹਾਂਜੀ ਫੋਨ ਦੇ ਉੱਤੇ ਕਿਹਾ, ਬਕਾਇਦਾ ਰਿਕਾਰਡਿੰਗ ਹੈ ਸਾਡੇ ਕੋਲ।
ਅੱਛਾ,
ਹੈਂਡ ਫ੍ਰੀ ਤੇ ਕਰਸ਼ਾਨੂ ਨੇ ਮੇਰੇ ਸਾਹਮਣੇ ਗੱਲ ਕੀਤੀ ਹੈ, ਕਹਿੰਦਾ ਅੱਠ ਲੱਖ ਰੁਪਏ ਲੈਣਾ ਡੀਆਈਜੀ, ਕਹਿੰਦਾ ਨਹੀਂ ਪਰਚੇ ਦਰਜ ਕਰੂੰਗਾ ਇਹਦੇ ਤੇ, ਮੈਂ ਕਰੂੰਗਾ ਵਾਹ ਕਰੂੰਗਾ, ਧਮਕੀਆਂ ਦੇ ਰਿਹਾ ਸੀਗਾ, ਐਕਸਟੋਰਸ਼ਨ ਹੈ।
ਪੂਰੀ ਧਮਕੀਆਂ।
ਹਾਂਜੀ, ਬਸ ਬਦਮਾਸ਼ੀ ਚੱਲ ਰਹੀ ਸੀ ਇਹਦੀ।
ਅੱਛਾ, ਤੁਸੀਂ ਡਰ ਤੁਹਾਨੂੰ ਲੱਗਿਆ ਵੀ ਇੱਕ ਡੀਆਈਜੀ ਲੈਵਲ ਦਾ ਬੰਦਾ ਤੁਹਾਨੂੰ?
ਬਾਈ ਜੀ ਗੱਲ ਇਹ ਹੈ, ਜੇ ਮੈਂ ਪੈਸੇ ਦੇ ਦਿੰਦਾ ਠੀਕ ਹੈ, ਮੈਂ ਉਹ ਮਰ ਜਾਂਦਾ, ਕਿੰਨੇ ਕੁ ਦੇ ਦੇਵਾਂ ਇਹਨਾਂ ਨੂੰ?
ਹੂੰ
ਡਰਨ ਦਾ ਕੋਈ ਇਹਨਾਂ ਦਾ ਕੀ ਕੀ ਕਰ ਲਊਗਾ ਇਹ ਮੇਰਾ, ਠੀਕ ਹੈ ਨਾ।
ਹੂੰ
ਬਾਕੀ ਮੈਂ ਸਵੇਰੇ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਤੀ ਹੈ, ਠੀਕ ਹੈ, ਮੇਰੇ ਤੇ ਮੇਰੇ ਪਰਿਵਾਰ ਨੂੰ ਸਿਕਿਉਰਿਟੀ ਦਿੱਤੀ ਜਾਵੇ।
ਹੂੰ
ਹਾਂ, ਇਸ ਗੱਲ ਦਾ ਤੁਸੀਂ ਕਹਿ ਸਕਦੇ ਹੋ ਕਿ ਹਾਂ ਇੱਕ ਇਹ ਡੀਆਈਜੀ ਹੈ, ਇਹਨਾਂ ਦੇ ਫਾਦਰ ਡੀਜੀਪੀ ਰਹੇ ਨੇ, ਇਹਨਾਂ ਦੇ ਗੈਂਗਸਟਰਾਂ ਨਾਲ ਵੀ ਰਿਲੇਸ਼ਨ ਹੋ ਸਕਦੇ ਨੇ, ਇਹਨਾਂ ਦੇ ਹਰ ਪੱਖੋਂ ਤਕੜੇ ਨੇ, ਪੈਸੇ ਵੱਲੋਂ ਤਕੜੇ ਨੇ, ਹੈਗੇ ਨੇ, ਠੀਕ ਹੈ, ਪਰ ਡਰਦੇ ਅਸੀਂ ਵੀ ਨਹੀਂ ਇਹਨਾਂ ਤੋਂ।
ਹੂੰ ਹੂੰ ਤੇ ਅੱਜ ਪੰਜ ਲੱਖ ਦੀ ਤੁਸੀਂ ਕੈਸ਼ ਲੈ ਕੇ ਆਏ ਸੀਗੇ ਔਰ ਇਹ ਕ੍ਰਿਸ਼ਨ ਨੂੰ ਦਿੱਤਾ ਸੀ, ਕ੍ਰਿਸ਼ਨ ਨੂੰ?
ਨਹੀਂ ਨਹੀਂ, ਇਹ ਟਰੈਪ ਦੇ ਵਿੱਚ ਸੀਗਾ, ਭੁੱਲਰ ਸਾਹਿਬ ਨੇ ਫੜਿਆ, ਭੁੱਲਰ ਨੂੰ ਅਰੈਸਟ ਕੀਤਾ ਇਹਦੇ ਆਫਿਸ ਤੋਂ।
ਇਹਨੂੰ ਅਰੈਸਟ ਕਿੱਥੋਂ ਕੀਤਾ? ਮੋਹਾਲੀ ਆਫਿਸ ਤੋਂ।
ਹਾਂਜੀ
ਤੇ ਉਹ ਕ੍ਰਿਸ਼ਨ ਨੂੰ ਵੀ ਫੜ ਲਿਆ ਨਾਲ, ਕ੍ਰਿਸ਼ਨ ਨੂੰ।
ਹਾਂਜੀ ਹਾਂਜੀ, ਕਿਰਸ਼ਾਨੂ ਵੀ ਨਾਲ।
ਇਹ ਕ੍ਰਿਸ਼ਾਨੂ ਨੇ ਬਾਰ-ਬਾਰ ਤੁਹਾਨੂੰ ਇਹ ਕੋਸ਼ਿਸ਼ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਇਹਨਾਂ ਨੂੰ ਪੈਸੇ ਦਿਓ ਤਾਂ ਹੀ ਬਚੋ।
ਹਾਂਜੀ ਹਾਂਜੀ ਬਿਲਕੁਲ, ਇਹਦੇ ਬਾਈ ਜੀ ਇਹਦੇ ਲਈ ਵਰਕ ਕਰਦੇ ਨੇ ਉਹ, ਸਾਰਾ ਕੁਝ ਹੈ, ਤੁਹਾਨੂੰ ਪਤਾ ਹੀ ਹੈ ਕਿਵੇਂ ਚੱਲਦਾ ਆ ਰਿਹਾ ਸਾਰਾ ਕੁਝ।
ਨਹੀਂ ਤੁਹਾਨੂੰ ਭਰੋਸਾ, ਤੁਹਾਨੂੰ ਲੱਗਦਾ ਵੀ ਡੀਆਈਜੀ ਲੈਵਲ ਦਾ ਬੰਦਾ, ਤੁਹਾਨੂੰ ਸ਼ੁਰੂ 'ਚ ਯਕੀਨ ਹੋਇਆ ਵੀ ਨਹੀਂ ਇਹ ਡੀਆਈਜੀ ਹੈ, ਕ੍ਰਿਸ਼ਾਨੂ ਆਪਣੇ ਲੈਵਲ?
ਮੀਡੀਆ ਬਿਲਕੁਲ ਹੋਇਆ ਜੀ, ਮੇਰੇ ਸਾਹਮਣੇ ਹੈਂਡ ਫ੍ਰੀ ਤੇ ਗੱਲ ਕਰਦਾ ਸੀ, ਮੈਨੂੰ ਪਤਾ ਸੀ ਉਹਦਾ ਨੰਬਰ ਸੇਵ, ਆਵਾਜ਼ ਇਹਦੀ ਕਿਹਨੂੰ ਨਹੀਂ ਪਤਾ,
ਹੂੰ ਤੁਸੀਂ ਤੁਸੀਂ ਪਹਿਲਾਂ ਮਤਲਬ ਸਿੱਧਾ ਸੀਬੀਆਈ ਕੋਲ ਹੀ ਆਏ?
ਇਹ ਤਾਂ ਕੋਈ ਦੋ ਹੈ। ਹਾਂ, ਮੈਂ ਸਿੱਧਾ ਸੀਬੀਆਈ ਦੇ ਵਿੱਚ ਆ ਕੇ ਆਪਣੀ ਦਰਖਾਸਤ ਦਿੱਤੀ ਆ ਕੇ ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਸੀਬੀਆਈ ਦੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੋ ਮੇਰੇ ਨਾਲ ਮਤਲਬ ਮੋਢੇ ਨਾਲ ਮੋਢਾ ਲਾ ਕੇ ਖੜੇ।
ਹੂੰ
ਜੇ ਸੀਬੀਆਈ ਨਾ ਹੁੰਦੀ ਸ਼ਾਇਦ ਅਸੀਂ ਇਹ ਲੁੱਟਦੇ ਰਹਿੰਦੇ, ਇਸ ਬੰਦਾ ਸਾਨੂੰ ਲੁੱਟਦਾ ਰਹਿੰਦਾ, ਠੀਕ ਹੈ, ਬਟ ਸੀਬੀਆਈ ਦੀ ਵਜ੍ਹਾ ਨਾਲ ਅਸੀਂ ਅੱਜ ਬਹੁਤ ਸੇਫ ਹਾਂ, ਠੀਕ ਹੈ। ਇਹੋ ਜਿਹੇ ਅਫਸਰਾਂ ਨੂੰ ਡਰ ਵੀ ਹੋਣਾ ਚਾਹੀਦਾ, ਠੀਕ ਹੈ ਨਾ। ਹੋਰ ਵੀ ਅਫਸਰ ਹੈ ਪੰਜਾਬ 'ਚ, ਸਾਰੇ ਨੇ, ਕੋਈ ਇਹੋ ਜਿਹਾ ਕੁਝ ਨਹੀਂ ਕਰਦਾ, ਸਹੀ ਅਫਸਰ ਵੀ ਨੇ।
ਹੂੰ
ਪਰ
ਤੁਹਾਨੂੰ ਪੰਜਾਬ ਪੁਲਿਸ ਤੁਸੀਂ ਲੱਗੇ ਵੀ ਸੀਬੀਆਈ ਕੋਲ ਜਾਵਾਂ ਜਾਂ ਪੰਜਾਬ ਪੁਲਿਸ ਨੂੰ ਅਫਸਰ ਕਰਾਂ ਨਹੀਂ ਸੁਣੀ?
ਦੇਖੋ, ਇਹ ਇਹ ਚੀਜ਼ ਤਾਂ ਹੈ ਹੀ ਸੀ। ਜੇ ਮੈਂ ਜੇ ਕਿ ਚਾ ਕੇ ਸੋਚਦਾ ਪੰਜਾਬ ਪੁਲਿਸ ਨਹੀਂ ਮਾੜੀ, ਮੈਂ ਕਹਾਂ ਪੰਜਾਬ ਪੁਲਿਸ ਮਾੜੀ ਹੈ, ਪਰ ਹਾਂ ਪੰਜਾਬ ਪੁਲਿਸ ਆਪਣੇ ਆਫੀਸਰ ਦੇ ਅਗੇਂਸਟ ਨਹੀਂ ਜਾਊਗੀ ਸੀ, ਇਹ ਮੈਨੂੰ ਪਤਾ ਸੀ।
ਇਸ ਕਰਕੇ ਸੀਬੀਆਈ ਜਦੋਂ ਕੰਪਲੇਂਟ ਦਿੱਤੀ, ਸੀਬੀਆਈ ਨੇ ਤੁਹਾਨੂੰ ਪੁੱਛਿਆ ਹੋਣਾ ਕੀ ਕੀ ਤੁਹਾਡੇ ਕੋਲ ਡਿਟੇਲਸ ਨੇ, ਕੀ ਤੁਹਾਡੇ ਕੋਲ ਸਾਰਾ?
ਇਸ ਕਰਕੇ ਮੈਂ ਸੀਬੀਆਈ ਦਾ ਰੁਖ ਕੀਤਾ। ਉਹ ਮਤਲਬ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਪਲੀਜ਼ ਉਹਦੇ 'ਚ ਆਪਾਂ ਜ਼ਿਆਦਾ ਨਾਲ ਕਰੀਏ ਨਾ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਹਾਈ ਹਾਈ ਕੋਰਟ ਤੁਸੀਂ ਕੰਪਲੇਂਟ ਆਪਣੀ ਪਟੀਸ਼ਨ ਪਾਈ?
ਹਾਂ, ਪਟੀਸ਼ਨ ਪਾਈ ਹੈ। ਮੈਂ ਆਪਣੇ ਪਰਿਵਾਰ ਤੇ ਆਪਣੇ ਲਈ ਸਿਕਿਉਰਿਟੀ ਦੀ ਮੰਗ ਰੱਖੀ ਹੈ ਸਵੇਰੇ ਹਾਈ ਕੋਰਟ ਦੇ ਵਿੱਚ। ਮੈਨੂੰ ਪੂਰਾ ਭਰੋਸਾ ਹੈ ਹਾਈ ਕੋਰਟ ਮੇਰੇ ਨਾਲ ਖੜੂਗਾ।
ਠੀਕ ਹੈ।
ਤੇ ਸਾਨੂੰ ਇਨਸਾਫ ਮਿਲੂਗਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ।
Thank you sir.
ਤਾਂ ਇਹ ਸੀਗਾ ਆਕਾਸ਼ ਬੱਤਾ, ਸਾਫ਼ ਕਿਹਾ ਕਿ ਮੇਰੇ ਕੋਲ ਸਬੂਤ ਸੀਗੇ, ਸੀਬੀਆਈ ਕੋਲ ਮੈਨੂੰ ਤਾਂ ਆਉਣਾ ਪਿਆ ਕਿਉਂਕਿ ਪੰਜਾਬ ਪੁਲਿਸ ਆਪਣੇ ਸ਼ਾਇਦ ਐਡੇ ਵੱਡੇ ਅਫਸਰ ਦੇ ਖਿਲਾਫ ਕਾਰਵਾਈ ਨਾ ਕਰੇ, ਇਸ ਕਰਕੇ ਸੀਬੀਆਈ ਕੋਲ ਆ ਕੇ ਕੰਪਲੇਂਟ ਦਿੱਤੀ ਗਿਆਰਾਂ ਤਰੀਕ ਨੂੰ। ਉਸ ਤੋਂ ਬਾਅਦ ਸੀਬੀਆਈ ਨੇ ਟਰੈਪ ਲਾਇਆ ਔਰ DIG HS Bhullar CBI ਦੀ ਗ੍ਰਿਫਤ ਵਿੱਚ ਨੇ। ਘਰੋਂ ਜਿਹੜਾ ਕੈਸ਼ ਹੈ, ਗੋਲਡ ਹੈ, ਤਮਾਮ ਜਿਹੜਾ ਸੀਬੀਆਈ ਨੇ ਪ੍ਰੈਸ ਨੋਟ ਵੀ ਜਾਰੀ ਕੀਤਾ ਹੈ, ਡਿਟੇਲ ਹੈ। ਔਰ ਆਕਾਸ਼ ਬੱਤਾ ਜਿਹੜਾ ਕੰਪਲੇਨੈਂਟ ਹੈ, ਉਹਨਾਂ ਨੇ ਦੱਸਿਆ ਕਿ ਇੱਕ ਮਿਡਲਮੈਨ ਦੇ ਜ਼ਰੀਏ ਫੋਨ ਤੇ ਗੱਲ ਕਰਦੇ ਸੀ, ਰਿਕਾਰਡਿੰਗਾਂ ਨਾਲ ਲਾਈਆਂ ਹੋਈਆਂ, ਹੋਰ ਵੀ ਇਨਵੈਸਟੀਗੇਸ਼ਨ ਲਈ ਜਾਰੀ ਹੈ ਔਰ ਹਾਈ ਕੋਰਟ ਵਿੱਚ ਆਪਣੇ ਜਾਨ ਮਾਲ ਦੀ, ਪਰਿਵਾਰ ਦੀ ਸੁਰੱਖਿਆ ਲਈ ਵੀ ਪਟੀਸ਼ਨ ਦਾਖਲ ਕੀਤੀ ਹੈ ਕੰਪਲੇਨੈਂਟ ਆਕਾਸ਼ ਬੱਤਾ ਨੇ। ਹੁਣ ਦੇਖਣਾ ਹੋਏਗਾ ਕਿ ਸੀਬੀਆਈ ਦੀ ਇਨਵੈਸਟੀਗੇਸ਼ਨ ਹੋਰ ਜਿਹੜਾ ਅੱਗੇ ਕਿਵੇਂ ਵੱਧਦਾ ਹੈ, ਪੇਸ਼ ਵੀ ਕੀਤਾ ਜਾਣਾ ਹੈ, ਕੋਰਟ ਕਿੰਨੇ ਦਿਨ ਦਾ ਰਿਮਾਂਡ ਦਿੰਦਾ ਹੈ। ਪੰਜਾਬ ਪੁਲਿਸ ਦਾ ਬਹੁਤ ਵੱਡਾ ਅਫਸਰ, ਡੀਆਈਜੀ ਲੈਵਲ ਦਾ ਅਫਸਰ ਇਸ ਸਮੇਂ ਸੀਬੀਆਈ ਦੀ ਗ੍ਰਿਫਤ ਵਿੱਚ ਹੈ। ਵੀਡੀਓ ਜਰਨਲਿਸਟ ਵਿਨੋਦ ਦੇ ਨਾਲ ਉਮੇਸ਼ ਸ਼ਰਮਾ, ਨਿਊਜ਼ ਅਠਾਰਾਂ, ਚੰਡੀਗੜ੍ਹ।
ਅੱਗੇ ਵਧਾਂਗੇ, ਕਿਸਾਨਾਂ ਦੇ ਨਾਲ ਜੁੜੀ ਵੱਡੀ ਖਬਰ ਆ ਰਹੀ ਹੈ। ਕੇਂਦਰ ਦੇ ਵੱਲੋਂ ਪੰਜਾਬ ਦੇ ਕਿਸਾਨਾਂ ਦੇ ਲਈ ਰਾਹਤ ਦੀ ਖਬਰ ਹੈ। ਝੋਨੇ ਦੀ ਖਰੀਦ ਦੇ ਮਾਪਦੰਡਾਂ ਦੇ ਵਿੱਚ ਛੋਟ ਮਿਲ ਸਕਦੀ ਹੈ। ਕੇਂਦਰ ਦੀਆਂ ਦੋ ਟੀਮਾਂ ਨੇ ਦੱਸਦੇ ਕਿ ਉੱਨੀ ਜ਼ਿਲ੍ਹਿਆਂ ਤੋਂ ਸੈਂਪਲ ਲਏ ਨੇ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਝੋਨੇ ਦੇ ਸੈਂਪਲ ਭਰੇ ਗਏ ਨੇ ਔਰ ਟੀਮਾਂ ਜਲਦ ਕੇਂਦਰ ਨੂੰ ਇਹ ਸੌਂਪ ਸਕਦੀਆਂ ਨੇ ਆਪਣੀ ਰਿਪੋਰਟ। ਤਾਂ ਬਾਰਾਂ ਅਕਤੂਬਰ ਨੂੰ ਸੂਬਾ ਸਰਕਾਰ ਨੇ ਕੇਂਦਰ ਨੂੰ ਚਿੱਠੀ ਲਿਖੀ ਸੀ, ਖਰੀਦ ਦੇ ਮਾਪਦੰਡਾਂ ਦੇ ਵਿੱਚ ਛੋਟ ਦੀ ਮੰਗ ਕੀਤੀ ਗਈ ਸੀ। ਸੋ ਦੱਸ ਦਈਏ ਕਿ ਸਤਾਰਾਂ ਜਿਹੜੀ ਨਮੀ ਹੈ ਉਹ ਹੋਣੀ ਚਾਹੀਦੀ ਹੈ, ਇਹ ਸਾਫ਼ ਤੌਰ ਤੇ ਜਿਹੜੇ ਖਰੀਦਦਾਰ ਨੇ ਉਹ ਕਹਿੰਦੇ ਨੇ ਆੜ੍ਹਤੀਏ, ਔਰ ਕੁੱਲ ਮਿਲਾ ਕੇ ਉਸ ਦੇ ਵਿੱਚ ਘਾਟ ਜਿਹੜੀ ਹੈ ਉਹ ਬਿਲਕੁਲ ਨਹੀਂ ਹੋਣੀ ਚਾਹੀਦੀ। ਪਰ ਹੁਣ ਇਹ ਮਾਪਦੰਡਾਂ ਦੇ ਵਿੱਚ ਕਿਤੇ ਨਾ ਕਿਤੇ ਛੋਟ ਮਿਲ ਸਕਦੀ ਹੈ। ਲਗਾਤਾਰ ਜਿਹੜੇ ਕਿਸਾਨ ਨੇ ਇਹੀ ਕਹਿ ਰਹੇ ਨੇ ਕਿ ਇਸ ਵਾਰ ਹੜ੍ਹਾਂ ਦੀ ਮਾਰ ਦੇ ਕਾਰਨ ਬੇਹੱਦ ਪਰੇਸ਼ਾਨੀ ਹੈ ਔਰ ਹੜ੍ਹਾਂ ਤੋਂ ਬਾਅਦ ਵੀ ਹੁਣ ਹਾਲ ਹੀ ਦੇ ਵਿੱਚ ਜਿਹੜਾ ਦੋ ਦਿਨ ਤੇਜ਼ ਬਰਸਾਤ ਪਈ ਹੈ, ਜਿਸ ਨੇ ਠੰਡ ਦੇ ਵਿੱਚ ਇਜ਼ਾਫਾ ਕੀਤਾ ਜਾਂ ਠੰਡ ਲਿਆਂਦੀ, ਤਾਂ ਫਿਰ ਉਸ ਸਮੇਂ ਵੀ ਬਹੁਤ ਨੁਕਸਾਨ ਹੋਇਆ ਹੈ। ਜਿਹੜੀਆਂ ਖੜੀਆਂ ਫਸਲਾਂ ਸਨ ਉਹ ਵੀ ਕਾਫੀ ਉਹਨਾਂ ਤੇ ਮਾਰ ਪਈ ਹੈ ਔਰ ਦੂਸਰੇ ਪਾਸੇ ਜਿਹੜੀਆਂ ਮੰਡੀਆਂ ਦੇ ਵਿੱਚ ਫਸਲ ਵੱਢ ਕੇ ਕੱਟ ਕੇ ਆ ਗਈ ਸੀ ਤਾਂ ਉਹ ਵੀ ਪ੍ਰਭਾਵਿਤ ਹੋਈ ਹੈ। ਉਹਨਾਂ ਦੇ ਵਿੱਚ ਵੀ ਨਮੀ ਬਹੁਤ ਜ਼ਿਆਦਾ ਵੱਧ ਗਈ ਸੀ, ਜਿਸ ਦੀ ਵਜ੍ਹਾ ਦੇ ਨਾਲ ਕਿਸਾਨ ਪਰੇਸ਼ਾਨ ਨੇ। ਲਗਾਤਾਰ ਕਹਿ ਰਹੇ ਨੇ ਕਿ ਨਮੀ ਜਿਹੜੀ ਹੈ ਉਹ ਤੇਈ ਤੋਂ ਚੌਵੀ ਤੱਕ ਪਹੁੰਚ ਗਈ ਹੈ, ਤਾਂ ਫਿਰ ਉਸ ਨੂੰ ਸਤਾਰਾਂ ਤੱਕ ਆਉਂਦੇ ਆਉਂਦੇ ਕਾਫੀ ਸਮਾਂ ਲੱਗ ਜਾਏਗਾ, ਉਹਨਾਂ ਨੂੰ ਸੁਕਾਉਣਾ ਹੋਏਗਾ ਔਰ ਦੋ ਤੋਂ ਤਿੰਨ ਵਾਰ ਅਜਿਹਾ ਕਰਨਾ ਹੋਏਗਾ। ਇਸ ਨੂੰ ਲੈ ਕੇ ਸਿੱਧੇ ਤੌਰ ਤੇ ਜਿੱਥੇ ਕਿਸਾਨ ਦਾ ਵੀ ਬੇਹੱਦ ਵੱਡਾ ਖਰਚਾ ਹੈ ਤਾਂ ਉਹ ਆੜ੍ਹਤੀਏ ਨੂੰ ਵੀ ਕਿਤੇ ਨਾ ਕਿਤੇ ਪ੍ਰਭਾਵ ਪੈਂਦਾ ਹੈ ਔਰ ਲਗਾਤਾਰ ਮੰਡੀਆਂ ਦੇ ਵਿੱਚ ਢੇਰ ਜਿਹੜੇ ਜੀਰੀ ਦੇ, ਝੋਨੇ ਦੇ ਉਹ ਲੱਗੇ ਹੋਏ ਨਜ਼ਰ ਆਉਂਦੇ ਨੇ, ਯਾਨੀ ਕਿ ਪਰੇਸ਼ਾਨੀ ਹੀ ਪਰੇਸ਼ਾਨੀ ਹੈ। ਔਰ ਅਜਿਹੇ ਦੇ ਵਿੱਚ ਜੇਕਰ ਥੋੜੀ ਰਾਹਤ ਮਿਲ ਜਾਏਗੀ ਮਾਪਦੰਡਾਂ ਦੇ ਵਿੱਚ ਕਿਤੇ ਨਾ ਕਿਤੇ, ਤਾਂ ਫਿਰ ਵੱਡੀ ਰਾਹਤ ਕਿਸਾਨਾਂ ਨੂੰ ਜ਼ਰੂਰ ਵੇਖਣ ਨੂੰ ਮਿਲੇਗੀ। ਔਰ ਕਿਸਾਨ ਲਗਾਤਾਰ ਖਾਸ ਤੌਰ ਤੇ ਇਹੀ ਕਹਿ ਰਹੇ ਨੇ ਕਿ ਜਿੱਥੇ ਹੜ੍ਹ ਇੰਨੇ ਜ਼ਿਆਦਾ ਆਉਂਦੇ ਨੇ, ਜਿੱਥੇ ਝਾੜ ਦੇ ਵਿੱਚ ਕਾਫੀ ਘਾਟ ਹੈ, ਪਹਿਲਾਂ ਦੇ ਨਾਲੋਂ ਕਾਫੀ ਜ਼ਿਆਦਾ ਵੱਡੇ ਪੱਧਰ ਤੇ ਕਟੌਤੀ ਨਜ਼ਰ ਆ ਰਹੀ ਹੈ, ਤਾਂ ਉੱਥੇ ਹੀ ਜਿਹੜੀ ਨਮੀ ਹੈ, ਜਿੰਨੀ ਫਸਲ ਰਹਿ ਵੀ ਗਈ ਹੈ, ਤਾਂ ਫਿਰ ਉਹਨਾਂ ਦੇ ਵਿੱਚ ਵੀ ਨਮੀ ਦੀ ਮਾਤਰਾ ਸੁਭਾਵਿਕ ਤੌਰ ਤੇ ਜ਼ਿਆਦਾ ਹੋਏਗੀ, ਕਿਉਂਕਿ ਉਨੀਆਂ ਧੁੱਪਾਂ ਜਿਹੜੀਆਂ ਨੇ ਉਹ ਨਹੀਂ ਲੱਗੀਆਂ। ਪਹਿਲਾਂ ਹੜ੍ਹ ਆ ਗਏ, ਫਿਰ ਉਸ ਤੋਂ ਬਾਅਦ ਥੋੜਾ ਸਮਾਂ ਜ਼ਰੂਰ ਧੁੱਪ ਨਿਕਲੀ ਹੈ, ਫਿਰ ਤੋਂ ਦੁਬਾਰਾ ਦੋ ਦਿਨ ਬਰਸਾਤ ਪਈ ਹੈ, ਉਸ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਹੋਇਆ, ਤਾਂ ਫਿਰ ਇਹ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੋ ਜਾਂਦਾ ਹੈ। ਔਰ ਹੁਣ ਦੇਖਣਾ ਹੋਏਗਾ, ਕਿਉਂਕਿ ਬਾਰਾਂ ਅਕਤੂਬਰ ਨੂੰ ਸੂਬਾ ਸਰਕਾਰ ਨੇ ਜਦੋਂ ਚਿੱਠੀ ਲਿਖੀ ਹੈ, ਤਾਂ ਹੁਣ ਟੀਮਾਂ ਦੇ ਵੱਲੋਂ ਜਿਹੜੀਆਂ ਕੇਂਦਰ ਦੀਆਂ ਦੋ ਟੀਮਾਂ ਆਈਆਂ ਨੇ, ਉਹਨਾਂ ਨੇ ਉੱਨੀ ਜ਼ਿਲ੍ਹਿਆਂ ਤੋਂ ਸੈਂਪਲ ਭਰੇ ਨੇ। ਤਾਂ ਕੇਂਦਰ ਦੀਆਂ ਦੋ ਟੀਮਾਂ ਦੇ ਵੱਲੋਂ ਉੱਨੀ ਜ਼ਿਲ੍ਹਿਆਂ ਤੋਂ ਸੈਂਪਲ ਭਰ ਲਏ ਗਏ ਨੇ। ਹੁਣ ਵੇਖਣਾ ਹੋਏਗਾ ਕਦੋਂ ਤੱਕ ਰਿਪੋਰਟ ਆਏਗੀ। ਉਧਰ ਪੰਜਾਬ ਦੇ ਵਿੱਚ ਲਗਾਤਾਰ ਪਰਾਲੀ ਸਾੜਨ ਦੇ ਮਾਮਲੇ ਵੱਧ ਰਹੇ ਨੇ। ਪਰਾਲੀ ਸਾੜਨ ਦੇ ਗਿਆਰਾਂ ਨਵੇਂ ਕੇਸ ਸਾਹਮਣੇ ਆਏ ਨੇ। ਹੁਣ ਤੱਕ ਸੂਬੇ ਭਰ ਤੋਂ ਇੱਕ ਸੌ ਛਿਹੱਤਰ ਥਾਵਾਂ ਤੇ ਪਰਾਲੀ ਜਿਹੜੀ ਹੈ ਉਹ ਸਾੜੀ ਗਈ ਹੈ। ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਧ ਤਿਹੱਤਰ ਕੇਸ ਨੇ। ਤਰਨਤਾਰਨ ਦੇ ਵਿੱਚ ਹੁਣ ਤੱਕ ਇਕਵੰਜਾ ਥਾਵਾਂ ਤੇ ਪਰਾਲੀ ਸਾੜੀ ਗਈ ਹੈ, ਯਾਨੀ ਕਿ ਲਗਾਤਾਰ ਪਰਾਲੀ ਸਾੜਨ ਦੇ ਮਾਮਲੇ ਵੱਧ ਰਹੇ ਨੇ। ਹਾਲਾਂਕਿ ਪਹਿਲਾਂ ਦੇ ਮੁਕਾਬਲੇ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਜ਼ਰੂਰ ਗਿਰਾਵਟ ਹੈ ਇਹਨਾਂ ਪਰਾਲੀ ਸਾੜਨ ਦੇ ਮਾਮਲਿਆਂ ਦੇ ਵਿੱਚ, ਕਿਉਂਕਿ ਇਸ ਵਾਰ ਸਾਫ਼ ਤੌਰ ਤੇ ਪ੍ਰਸ਼ਾਸਨ ਨੇ ਪੂਰੀ ਸਖਤੀ ਕੀਤੀ ਹੋਈ ਹੈ ਔਰ ਸਾਫ਼ ਤੌਰ ਤੇ ਅਧਿਕਾਰੀਆਂ ਨੂੰ ਇਹ ਕਹਿ ਦਿੱਤਾ ਗਿਆ ਹੈ ਕਿ ਜਿੱਥੇ ਵੀ ਤੁਹਾਨੂੰ ਸੂਚਨਾ ਮਿਲਦੀ ਹੈ ਖੇਤ ਵਿੱਚ ਪਰਾਲੀ ਨੂੰ ਅੱਗ ਲੱਗੀ ਹੋਵੇ ਤਾਂ ਫੌਰਨ ਮੌਕੇ ਤੇ ਪਹੁੰਚਿਆ ਜਾਵੇ। ਪਿਛਲੇ ਦਿਨਾਂ ਦੇ ਵਿੱਚ ਜਿਹੜੇ ਆਫੀਸਰ ਖੇਤਾਂ ਦੇ ਵਿੱਚ ਨਹੀਂ ਪਹੁੰਚੇ, ਮੌਕੇ ਤੇ ਨਹੀਂ ਪਹੁੰਚੇ, ਤਾਂ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਹੋਇਆ। ਇੱਥੋਂ ਤੱਕ ਕਿ ਸਖਤੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਉਧਰ ਟਰਾਂਸਪੋਰਟ ਵਿਭਾਗ ਦੀ ਵਾਹਨ ਮਾਲਕਾਂ ਨੂੰ ਵੱਡੀ ਰਾਹਤ ਹੈ। ਡਰਾਈਵਿੰਗ ਲਾਇਸੈਂਸ ਤੇ ਆਰਸੀ ਦੇ ਪੈਂਡਿੰਗ ਮਾਮਲਿਆਂ ਨੂੰ ਮਨਜ਼ੂਰੀ ਮਿਲ ਗਈ ਹੈ। ਦੱਸਦੇ ਕਿ ਚਾਰ ਲੱਖ ਪੈਂਡਿੰਗ ਕੇਸਾਂ ਨੂੰ ਟਰਾਂਸਪੋਰਟ ਵਿਭਾਗ ਨੇ ਮਨਜ਼ੂਰੀ ਦੇ ਦਿੱਤੀ ਹੈ। ਸਮਾਰਟ ਕਾਰਡਾਂ ਦੀ ਕਮੀ ਦੇ ਕਾਰਨ ਪੈਂਡਿੰਗ ਸੀ ਡੀਐਲ ਅਤੇ ਆਰਸੀ, ਤਾਂ ਪਿਛਲੇ ਤਿੰਨ ਮਹੀਨੇ ਤੋਂ ਦੱਸਦੀ ਕਿ ਪੈਂਡਿੰਗ ਸੀ ਚਾਰ ਲੱਖ ਡਰਾਈਵਿੰਗ ਲਾਇਸੈਂਸ ਅਤੇ ਆਰਸੀ, ਤਾਂ ਹੁਣ ਮਨਜ਼ੂਰੀ ਦੇ ਦਿੱਤੀ ਗਈ ਹੈ। ਕਿਤੇ ਨਾ ਕਿਤੇ ਵੱਡੀ ਰਾਹਤ ਹੈ। ਡਰਾਈਵਿੰਗ ਲਾਇਸੈਂਸ ਅਤੇ ਆਰਸੀ ਨੂੰ ਲੈ ਕੇ ਰਾਹਤ ਦੇ ਦਿੱਤੀ ਗਈ।